ਜੀ, ਕਿਉਂਕਿ ਮੌਨਸੂਨ ਦੀ ਆਮਦ ਸਾਰੇ ਪੰਜਾਬ ਦੇ ਵਿੱਚ ਹੋ ਚੁੱਕੀ ਹੈ, ਸੋ ਤਾਂ ਕਰਕੇ ਜਿਹੜੀ ਲਗਾਤਾਰ ਬਾਰਿਸ਼ ਵੀ ਅਸੀਂ ਕਾਫੀ ਹਿੱਸਿਆਂ ਦੇ ਵਿੱਚ ਆਬਜ਼ਰਵ ਕਰ ਰਹੇ ਹਾਂ। ਔਰ ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਇੱਕ ਤਰੀਕ ਤੋਂ ਜਿਹੜੀ ਲਗਾਤਾਰ ਬਾਰਿਸ਼ ਆਬਜ਼ਰਵ ਕੀਤੀ ਜਾ ਰਹੀ ਹੈ, ਜਿਵੇਂ ਇੱਕ ਤਰੀਕ ਨੂੰ ਚੌਦਾਂ ਮਿਲੀਮੀਟਰ ਬਾਰਿਸ਼ ਲੁਧਿਆਣਾ ਦੇ ਵਿੱਚ ਹੋਈ ਸੀ, ਦੋ ਤਰੀਕ ਨੂੰ ਨੌ ਪੁਆਇੰਟ ਦੋ ਮਿਲੀਮੀਟਰ ਹੋਈ ਸੀ ਔਰ ਅੱਜ ਉਣੰਜਾ ਪੁਆਇੰਟ ਦੋ ਮਿਲੀਮੀਟਰ ਜੋ ਬਾਰਿਸ਼ ਲੁਧਿਆਣਾ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਔਰ ਜੇ ਅਸੀਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਚੌਂਤੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਨੀਚੇ ਆਬਜ਼ਰਵ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਪੱਚੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਡਿਗਰੀ ਸੈਂਟੀਗ੍ਰੇਡ ਨੀਚੇ ਆਬਜ਼ਰਵ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਮੌਨਸੂਨ ਦੀ ਆਮਦ ਦੇ ਕਾਰਨ ਜਿਹੜੀ ਬਾਰਿਸ਼ ਕੰਟੀਨਿਊਸਲੀ ਹੋ ਰਹੀ ਹੈ ਔਰ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨਾਰਮਲ ਤੋਂ ਥੋੜ੍ਹਾ ਨੀਚੇ ਚੱਲ ਰਹੇ ਨੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਜਿਹੜੀ ਭਾਰੀ ਬਾਰਿਸ਼ ਵੀ ਹੋ ਸਕਦੀ ਹੈ।
ਤੇ ਮੈਮ, ਕੋਈ ਅਲਰਟ ਵਗੈਰਾ ਵੀ ਜਾਰੀ ਕੀਤਾ ਗਿਆ ਹੈ ਮੌਸਮ ਨੂੰ ਲੈ ਕੇ ਬਾਰਿਸ਼?
ਬਿਲਕੁਲ ਜੀ, ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਤਿੰਨ ਚਾਰ ਦਿਨ I am D ਵੱਲੋਂ ਜਿਹੜਾ ਯੈਲੋ ਅਲਰਟ ਪੰਜਾਬ ਵਾਸਤੇ ਜਾਰੀ ਕੀਤਾ ਗਿਆ ਔਰ ਕਿਤੇ ਕਿਤੇ ਜਿਹੜੀ ਹੈਵੀ ਰੇਨ ਹੈ ਉਹ ਵੀ ਹੋ ਸਕਦੀ ਹੈ।
ਮੈਮ, ਹੁਣ ਤੱਕ ਜੇਕਰ ਆਲ ਓਵਰ ਦੇਖਿਆ ਜਾਵੇ, ਕਿੰਨੇ ਐਮਐਮ ਤੱਕ ਬਾਰਿਸ਼ ਹੋ ਚੁੱਕੀ ਲੁਧਿਆਣਾ 'ਚ ਲਗਭਗ?
ਜੀ, ਜੁਲਾਈ ਦੀ ਲੁਧਿਆਣਾ ਦੀ ਨੋਰਮਲ ਜਿਹੜੀ ਬਾਰਿਸ਼ ਦੋ ਸੌ ਵੀਹ ਪੁਆਇੰਟ ਚਾਰ ਮਿਲੀਮੀਟਰ ਹੈ ਔਰ ਇਸ ਵਾਰੀ ਬਹੱਤਰ ਪੁਆਇੰਟ ਚਾਰ ਮਿਲੀਮੀਟਰ ਅੱਜ ਤੱਕ ਜੋ ਹੈ ਉਹ ਹੋ ਚੁੱਕੀ ਹੈ।
ਤੁਹਾਨੂੰ ਲੱਗਦਾ ਕਿ ਇਹ 'ਚ ਤਿੰਨ ਚਾਰ ਦਿਨ ਹੋਏ ਆ ਤਾਂ ਜਿਹੜੀ ਆ- ਆਮ ਜਿੰਨਾ ਮੌਨਸੂਨ ਰਹਿੰਦਾ ਹੈ, ਇਸ ਵਾਰ ਉਸ ਤੋਂ ਵੀ ਥੋੜ੍ਹਾ ਜਿਹਾ ਉੱਪਰ ਹੀ ਰਹੇਗੀ ਬਾਰਿਸ਼, ਤੋਂ ਲੱਗਦਾ ਹੈ ਰਾਹਤ ਲੋਕਾਂ ਲਈ ਵੀ ਤੇ ਕਿਸਾਨਾਂ ਲਈ ਵੀ?
ਬਿਲਕੁਲ ਜੀ, ਕਿਉਂਕਿ ਹਾਲੇ ਤਿੰਨ ਦਿਨ ਹੀ ਲੰਘੇ ਨੇ ਔਰ ਤਿੰਨ ਦਿਨਾਂ ਦੇ ਵਿੱਚ ਬਹੱਤਰ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਜਿਹੜੀ ਆਲਰੇਡੀ ਹੋ ਚੁੱਕੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਫਿਲਹਾਲ ਤਿੰਨ ਚਾਰ ਦਿਨ ਹਲੇ ਬਾਰਿਸ਼ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਐਕਸਪੈਕਟਡ ਹੈ। ਸੋ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੀ ਨੋਰਮਲ ਜਾਂ ਅੱਛੀ ਜਿਹੜੀ ਬਾਰਿਸ਼ ਇਸ ਵਾਰੀ ਹੋਣ ਵਾਲੀ ਹੈ, ਕਿਉਂਕਿ I am D ਵੱਲੋਂ ਜੋ ਮੌਨਸੂਨ ਦੀ ਪ੍ਰੀਡਿਕਸ਼ਨ ਕੀਤੀ ਗਈ ਹੈ ਉਹਦੇ ਵਿੱਚ ਵੀ ਉਹਨਾਂ ਨੇ ਦੱਸਿਆ ਕਿ ਇੱਕ ਸੌ ਛੇ ਪ੍ਰਤੀਸ਼ਤ ਜਿਹੜਾ ਲੌਂਗ ਪੀਰੀਅਡ ਐਵਰੇਜ ਦਾ ਇਸ ਵਾਰੀ ਹੋਣ ਦੀ ਸੰਭਾਵਨਾ ਹੈ। ਸੋ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਅੱਛੀ ਬਾਰਿਸ਼ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੀ ਹੈ।
ਕਿਸਾਨ ਵੀਰਾਂ ਨੂੰ ਕਿਸ ਤਰ੍ਹਾਂ ਦੇ ਸੁਝਾਅ ਦਿਓਗੇ, ਕਿਉਂਕਿ ਕਿਸਾਨ ਵੀਰਾਂ ਵੱਲੋਂ ਜਿਹੜੀ ਝੋਨੇ ਦੀ ਬਿਜਾਈ ਕੀਤੀ ਜਾ ਰਹੀ ਹੈ ਔਰ ਪਾਣੀ ਵੀ ਲਗਾਉਂਦੇ ਨੇ, ਇਹਨਾਂ ਦੇ ਵੀ ਪਾਣੀ ਘੱਟ ਜੇ ਵੱਧ ਲਗਾ।
ਜੀ, ਕਿਉਂਕਿ ਹੁਣ ਝੋਨੇ ਦੀ ਲਵਾਈ ਵੀ ਹੋ ਗਈ ਹੈ ਔਰ ਝੋਨੇ ਦਾ ਸੀਜ਼ਨ ਜਿਹੜਾ ਚੱਲ ਰਿਹਾ, ਸੋ ਉਹਦੇ ਵਾਸਤੇ ਫਾਰਮਰਸ ਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ। ਸੋ ਅਸੀਂ ਹੁਣ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੀ ਹੁਣ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਹੋਈ ਹੈ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੀ ਹੈ, ਇਹ ਝੋਨੇ ਦੀ ਪਾਣੀ ਦੀ ਲੋੜ ਨੂੰ ਕਾਫੀ ਹੱਦ ਤੱਕ ਪੂਰਾ ਕਰੇਗੀ ਔਰ ਝੋਨੇ ਲਈ ਲਾਹੇਵੰਦ ਸਿੱਧ ਹੋਏਗੀ ਔਰ ਇਹਦੇ ਨਾਲ ਨਾਲ ਜਿਹੜੇ ਗਰਾਊਂਡ ਵਾਟਰ ਰਿਸੋਰਸਿਸ ਨੇ ਉਹਨਾਂ 'ਤੇ ਵੀ ਥੋੜ੍ਹਾ ਪ੍ਰੈਸ਼ਰ ਘੱਟ ਕਰਨ ਦੇ ਵਿੱਚ ਮਦਦ ਕਰੇਗੀ।
ਆਮ ਲੋਕਾਂ ਨੂੰ ਕਿਸ ਤਰ੍ਹਾਂ ਦੀ ਰਾਹਤ ਜਿਹੜੀ ਹੈ?
ਆਮ ਲੋਕਾਂ ਨੂੰ ਅਸੀਂ ਇਹੀ ਦੱਸ ਸਕਦੇ ਹਾਂ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ ਬਾਰਿਸ਼ ਐਕਸਪੈਕਟਡ ਹੈ, ਸੋ ਉਹਨਾਂ ਨੂੰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਜਿਹੜੇ ਕੋਈ ਲੋ ਲੇਇੰਗ ਏਰੀਆਜ਼ ਦੇ ਵਿੱਚ ਨੇ, ਸਪੈਸ਼ਲੀ ਉਹਨਾਂ ਨੂੰ ਥੋੜ੍ਹਾ ਜਿਹਾ ਆਪਣਾ ਬੰਦੋਬਸਤ ਰੱਖਣਾ ਚਾਹੀਦਾ, ਕਈ ਵਾਰੀ ਕੋਈ ਪਾਣੀ ਦੀ ਪ੍ਰੋਬਲਮ ਹੁੰਦੀ ਹੈ। ਸੋ ਬਾਕੀ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ, ਆਪਣੀਆਂ ਆਊਟਡੋਰ ਐਕਟੀਵਿਟੀਜ਼ ਨੇ ਜੇ ਕੋਈ ਤਾਂ ਇਹਦੇ ਹਿਸਾਬ ਨਾਲ ਪਲਾਨ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਆਉਣ ਵਾਲੇ ਤਿੰਨ ਚਾਰ ਦਿਨ ਜੋ ਬਾਰਿਸ਼ ਹੋਣ ਦੇ ਕਾਫੀ ਹਿੱਸਿਆਂ ਦੇ ਵਿੱਚ ਚਾਂਸ ਹੈ ਔਰ ਕਿਤੇ ਕਿਤੇ ਜੋ ਹੈਵੀ ਬਾਰਿਸ਼ ਉਹ ਵੀ ਹੋ ਸਕਦੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।